ਪਿਛਲੇ ਦਿਨਾਂ ਤੋਂ ਇੱਕ ਮਸਲਾ ਖਾਸਾ ਭਖਿਆ ਹੋਇਆ, ਉਹ ਇਹ ਸੀ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵਿਦੇਸ਼ ਦੇ ਦੌਰੇ ਤੇ ਸਨ ਤਾਂ ਪੰਜਾਬ ਸਰਕਾਰ ਦਾ ਹੈਲੀਕਾਪਟਰ ਲਗਾਤਾਰ ਵਰਤਿਆ ਜਾ ਰਿਹਾ ਸੀ। ਇਹ ਹੈਲੀਕਾਪਟਰ ਕੌਣ ਵਰਤ ਰਿਹਾ ਸੀ, ਇਸ ਨੂੰ ਲੈ ਕੇ ਕਈ ਮੀਡੀਆ ਹਾਊਸ ਜਾਂ ਕਈ ਜਿਹੜੇ ਯੂਟਿਊਬਰ ਨੇ, ਉਹਨਾਂ ਨੇ ਖੁਲਾਸੇ ਵੀ ਕੀਤੇ। ਆਰਟੀਆਈ ਐਕਟਿਵਿਸਟ ਮਾਨਕ ਗੋਇਲ ਤੇ ਇਹਦੇ ਨਾਲ ਹੀ ਪੱਤਰਕਾਰ ਮਿੰਟੂ ਗੁਰੂਸਰੀਆ ਤੇ ਮਨਿੰਦਰ ਸਿੱਧੂ ਦੇ ਖਿਲਾਫ ਪੰਜਾਬ ਸਰਕਾਰ ਨੇ ਇਸੇ ਮਾਮਲੇ 'ਚ 10 ਹੋਰ ਲੋਕਾਂ ਸਮੇਤ ਪਰਚਾ ਦਰਜ ਕਰ ਦਿੱਤਾ ਹੈ। ਇਸ ਪਰਚੇ ਤੋਂ ਬਾਅਦ ਲਗਾਤਾਰ ਹੁਣ ਚਰਚਾ ਹੋਣ ਲੱਗੀ ਕਿ ਸਹੀ ਕੌਣ ਹੈ ਤੇ ਗਲਤ ਕੌਣ ਹੈ। ਸਰਕਾਰ ਦੇ ਉੱਤੇ ਲਗਾਤਾਰ ਵਾਰ ਹੋ ਰਹੇ ਨੇ ਕਿ ਸਰਕਾਰ ਮੀਡੀਆ ਦੀ ਆਵਾਜ਼ ਨੂੰ ਦਬਾ ਰਹੀ ਹੈ, ਸਰਕਾਰ ਪੱਤਰਕਾਰਤਾ ਦਾ ਗਲਾ ਘੁੱਟਣ ਤੇ ਤੁਲੀ ਹੋਈ ਹੈ।
ਮੁੱਖ ਮੰਤਰੀ ਸਾਹਿਬ ਕਹਿੰਦੇ ਜਾਪਾਨ ਦੇ ਦੌਰੇ ਤੇ ਗਏ ਆ।
ਜੀ, ਜੀ।
ਉਸ ਤੋਂ ਬਾਅਦ ਕੋਈ ਸਰਕਾਰੀ ਜਿਹੜਾ ਉਹਨਾਂ ਦਾ ਹੈਲੀਕਾਪਟਰ ਹੈ, ਉਹ ਯੂਜ਼ ਹੋਇਆ। ਜਿੱਥੋਂ ਤੱਕ ਇਹ ਇਨਫੋਰਮੇਸ਼ਨ ਦਾ ਸਵਾਲ ਹੈ ਕਿ ਇਹਨਾਂ ਨੇ, ਮਤਲਬ ਪੱਤਰਕਾਰਾਂ ਨੇ ਕੁਛ ਨੇ ਜਾਂ ਯੂਟਿਊਬਰਾਂ ਨੇ ਇੱਕ ਸੂਚਨਾ ਸਾਂਝੀ ਕੀਤੀ ਹੈ। ਪੰਜਾਬ ਸਰਕਾਰ ਕਹਿੰਦੀ ਹੈ ਕਿ ਇਹ ਉਸ ਤੋਂ ਬਾਅਦ ਸੀਐਮ ਸਾਹਿਬ ਤੋਂ ਦੌਰੇ ਤੋਂ ਬਾਅਦ ਕਿ ਉਹਨਾਂ ਜਿਹੜੇ ਕਿ ਕੁਝ ਅਧਿਕਾਰੀ ਹੈ ਜਾਂ ਰਾਜਪਾਲ ਆ ਪੰਜਾਬ ਦੇ ਜਾਂ ਮਤਲਬ ਕਿ ਕੁਝ ਕੈਬਨਿਟ ਮਿਨਿਸਟਰ ਵੀ ਹੁੰਦੇ ਆ, ਉਹ ਵੀ ਯੂਜ਼ ਕਰ ਲੈਂਦੇ ਆ ਕਿ ਇਹਨਾਂ ਨੇ ਇਹ ਤੱਥ ਨਹੀਂ ਵਾਚੇ ਇਹਨਾਂ ਯੂਟਿਊਬਰਾਂ ਨੇ ਤੇ ਬਗੈਰ ਤੱਥਾਂ ਤੋਂ ਇਹ ਖਬਰਾਂ ਲਾ ਦਿੱਤੀਆਂ। ਇਹ ਇੱਕ ਬਹੁਤ ਹੀ ਸੰਜੀਦਾ ਵਿਸ਼ਾ ਹੈ ਕਿਉਂਕਿ ਪ੍ਰਿੰਟ ਮੀਡੀਆ ਤੋਂ ਬਾਅਦ ਜਿਹੜਾ ਇਹ ਸੋਸ਼ਲ ਮੀਡੀਆ ਦਾ ਦੌਰ ਆ ਗਿਆ, ਬੜੀ ਹੀ ਨਾ ਸਮਝੀ ਨਾਲ ਖਬਰਾਂ ਚਲਾ ਦਿੱਤੀਆਂ ਜਾਂਦੀਆਂ ਹੈ ਇਹ ਵੀ ਮੈਂ ਨਾ ਖਬਰ 'ਚ ਪਿੱਛੇ ਰਹਿ ਜਾਂ, ਮੇਰੇ ਵਿਊ ਨਾ ਕਿਤੇ ਪਾਸੇ ਘਟ ਜਾਣ, ਤੇ ਇਹ ਵਿਊਆਂ ਦੇ ਚੱਕਰ ਵਿੱਚ ਤੱਥ ਨਹੀਂ ਵਾਚਦੇ, ਤੱਥ ਵਾਚੇ ਤੋਂ ਬਗੈਰ ਹੀ ਖਬਰ ਚਲਾ ਦਿੰਦੇ।
ਜੀ ਜੀ।